ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਇਸੇ ਤਰ੍ਹਾਂ ਹੀ ਆਪਣਾ ਕੰਮ ਜਿਹੜਾ ਹੈਗਾ, ਇਹ ਬੱਚਿਆਂ ਦੀ ਲੋਹੜੀ ਆ, ਇਹਨਾਂ ਨੂੰ ਬੁਲੰਦੀਆਂ ਤੇ ਲੈ ਕੇ ਜਾ। ਬਹੁਤ ਬਹੁਤ ਵੱਡਾ ਉਪਰਾਲਾ ਇਹ ਵੀ ਜਿਹੜਾ ਧੀਆਂ ਦੇ ਵਾਸਤੇ ਕੋਈ ਗੱਲ ਕਰ ਰਹੇ ਨੇ। ਨਹੀਂ ਤਾਂ ਧੀਆਂ ਨੂੰ ਪੱਥਰ ਸਮਝਿਆ ਜਾਂਦਾ ਸੀ, ਜਨਮ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ। ਅੱਜ ਜਿਹੜਾ ਸਮਾਂ ਹੈ, ਉਹਦੇ 'ਚ ਅਸੀਂ ਧੀਆਂ ਜਿਹੜੀਆਂ ਸਾਡੀਆਂ ਮੁੰਡਿਆਂ ਦੇ ਬਰਾਬਰ ਨੇ, ਬਲਕਿ ਮੁੰਡਿਆਂ ਤੋਂ ਉੱਪਰ ਨੇ। ਹਰ ਹਰ ਜਿਹੜੀ ਜਗ੍ਹਾ ਹੈਗੀ ਆ ਕਿਤੇ, ਚਾਹੇ ਉਹ ਪਾਇਲਟ ਹੈ, ਚਾਹੇ ਉਹ ਇੰਜੀਨੀਅਰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਘਵੱਦੀ ਮੌਜੂਦ ਆ ਜੀ ਲੁਧਿਆਣਾ ਨੇੜਲੇ ਪਿੰਡ ਬੱਦੋਵਾਲ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਜਿਹੜਾ ਧੀਆਂ ਦਾ ਲੋਹੜੀ ਮੇਲਾ ਕਰਵਾਇਆ ਜਾ ਰਿਹਾ। ਸਾਡੇ ਕੋਲ ਮੌਜੂਦ ਆ ਉਹ ਪ੍ਰਬੰਧਕ ਕਮੇਟੀ ਜਿਹੜੀ ਕਿ ਅ, ਧੀਆਂ ਦਾ ਜਿਹੜਾ ਲੋਹੜੀ ਮੇਲਾ ਮਨਾ ਰਹੀ ਆ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰਾ ਨਾਮ ਗੁਰਮੁਖ ਬੱਦੋਵਾਲੀ ਹੈ ਜੀ।
ਕੀ ਨਾਮ ਜੀ ਤੁਹਾਡਾ? ਹਾਂਜੀ, ਅੱਜ ਧੀਆਂ ਦਾ ਲੋਹੜੀ ਮੇਲਾ ਕਰਵਾਇਆ ਜਾ ਰਿਹਾ, ਕੀ ਸੋਚ ਕੇ, ਕੀ ਧੀਆਂ ਦੇ ਅ, ਰੁਤਬੇ ਨੂੰ ਉੱਪਰ ਚੁੱਕਣ ਵਾਸਤੇ ਤੁਸੀਂ ਇਹ ਮੇਲਾ ਕਰਵਾ ਰਹੇ ਹੋ?
ਬਿਲਕੁਲ ਜੀ ਬਿਲਕੁਲ, ਇਹ ਜਿਹੜਾ ਧੀਆਂ ਦਾ ਲੋਹੜੀ ਮੇਲਾ, ਇਹ ਸਾਡਾ ਚੌਥਾ ਮੇਲਾ ਅੱਜ ਦਾ, ਕਿਉਂਕਿ ਅਸੀਂ ਪਿਛਲੇ ਸਮੇਂ ਤੋਂ ਧੀਆਂ ਦਾ ਲੋਹੜੀ ਮੇਲਾ ਲਗਾਤਾਰ ਕਰਾ ਕਰਵਾਉਂਦੇ ਆ ਰਹੇ ਹਾਂ। ਸਾਨੂੰ ਸਾਡੇ ਨਗਰ ਨਿਵਾਸੀਆਂ ਦਾ, ਸਾਨੂੰ ਸਾਡੇ ਸਰਪੰਚ ਸਾਹਿਬ ਜੀ ਦਾ, ਹੋਰ ਸਾਡੇ ਕੁਲਦੀਪ ਵੀਰ ਜੀ, ਰਾਜੂ ਵੀਰ ਜੀ, ਸਾਨੂੰ ਬਹੁਤ ਸਹਿਯੋਗ ਹੈ ਇਹਨਾਂ ਦਾ ਸਾਰਿਆਂ ਦਾ।
ਅੱਜ ਕਿੰਨੀਆਂ ਧੀਆਂ ਦੀ ਲੋਹੜੀ ਮਨਾਈ ਗਈ ਹੈ?
ਅੱਜ ਅਸੀਂ ਬਾਰਾਂ ਧੀਆਂ ਦੀ ਲੋਹੜੀ ਮਨਾਈ ਹੈ ਜੀ।
ਹਾਂਜੀ,
ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਅਸੀਂ ਮਤਲਬ ਇੰਨੇ ਜੋਗੇ ਹੋਏ।
ਅ, ਜਿਵੇਂ ਕਿ ਅਸੀਂ ਦੇਖਿਆ ਜਿਹੜਾ ਇਕੱਠ ਆ, ਬੀਬੀਆਂ ਦਾ ਇਕੱਠ ਜ਼ਿਆਦਾ ਮੇਲੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ, ਮਤਲਬ ਹਰ ਇੱਕ ਦੇ ਚਿਹਰੇ ਤੇ ਰੌਣਕ ਆ। ਉਹ ਧੀਆਂ ਜਿਨ੍ਹਾਂ ਨੂੰ ਤੁਸੀਂ ਅੱਜ, ਜਿਨ੍ਹਾਂ ਦੇ ਰੁਤਬੇ ਨੂੰ ਉੱਤ- ਉੱਪਰ ਚੁੱਕਣ ਵਾਸਤੇ ਇਹ ਜਿਹੜਾ ਮੇਲਾ ਕਰਵਾ ਰਹੇ ਹੋ, ਅੱਜ ਉਹਨਾਂ ਧੀਆਂ ਦੇ ਚਿਹਰਿਆਂ ਤੇ ਰੌਣਕ ਦੇਖਣ ਨੂੰ ਮਿਲ ਰਹੀ ਆ।
ਬਿਲਕੁਲ ਜੀ ਬਿਲਕੁਲ, ਸਾਨੂੰ ਸਾਡੀਆਂ ਮਾਤਾਵਾਂ ਭੈਣਾਂ ਸਾਰੀਆਂ ਬੈਠੀਆਂ ਨੇ, ਸਾਨੂੰ ਸਾਡੇ ਸਾਰੇ ਨਗਰ ਦਾ ਬਹੁਤ ਸਹਿਯੋਗ ਆ, ਸਾਨੂੰ ਸਾਡੇ ਨੌਜਵਾਨ ਵੀਰਾਂ ਦਾ, ਸਾਨੂੰ ਕਿਸੇ ਪੱਖੋਂ ਸਾਨੂੰ ਕੋਈ ਘਾਟ ਨਹੀਂ, ਸਾਨੂੰ ਸਾਰਿਆਂ ਦਾ ਸਹਿਯੋਗ ਹੈ ਨਗਰ ਨਿਵਾਸੀਆਂ ਦਾ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਧੀਆਂ ਦੇ ਰੁਤਬੇ ਨੂੰ ਲੈ ਕੇ ਤੁਸੀਂ ਕਾਰਜ ਕਰ ਰਹੇ ਹੋ, ਕਿੰਨਾ ਕੁ ਇਹ ਮਹਾਨ ਕਾ- ਕਾਰਜ ਕਰਨ ਜਾ ਰਹੇ ਹੋ?
ਇਹ ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਹੋਰ, ਮਤਲਬ ਮਾਲਕ ਚਾਹਵੇ ਤਾਂ ਅਸੀਂ ਹੋਰ ਇਹਨੂੰ ਉੱਪਰ ਤੱਕ ਲੈ ਕੇ ਜਾਵਾਂਗੇ।
ਇਸ ਕਾਰਜ ਦੇ ਵਿੱਚ ਤੁਹਾਨੂੰ ਕਿੰਨਾ ਕਿੰਨਾ ਦਾ ਸਹਿਯੋਗ ਆ ਜੀ?
ਸਾਨੂੰ ਸਾਰਿਆਂ ਦਾ ਸਹਿਯੋਗ ਹੈ ਜੀ। ਸਾਨੂੰ ਸਾਰੇ ਸਾਡੇ ਨਗਰ ਦੇ ਸਰਪੰਚ ਸਾਹਿਬ ਜਸਪ੍ਰੀਤ ਸਿੰਘ ਜੱਸੂ ਜੀ ਔਰ ਨਿਰਮਲ ਅੰਕਲ ਜੀ, ਸਾਡੇ ਜ਼ਹਰਵਲੀ ਪ੍ਰਧਾਨ ਗਗਲੀ ਜੀ ਔਰ ਕੁਲਦੀਪ ਜੀ, ਰਾਜੂ ਗਰੇਵਾਲ, ਸਾਨੂੰ ਸਾਰਿਆਂ ਦਾ ਸਹਿਯੋਗ ਹੈ। ਵੀਰਾ ਬੱਦੋਵਾਲ ਖੇਡ ਪ੍ਰਮੋਟਰ ਰਣਜੀਤ ਰਾਣਾ ਜੀ, ਸਾਨੂੰ ਸਾਰਿਆਂ ਦਾ ਸਹਿਯੋਗ ਹੈ ਜੀ।
ਅ, ਜਿਵੇਂ ਕਿ ਅਸੀਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਗੱਲ ਕੀਤੀ ਹੈ, ਸਾਡੇ ਕੋਲ ਮੌਜੂਦ ਨੇ ਇੱਥੋਂ ਦੇ ਸਰਪੰਚ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਹਾਂਜੀ, ਪਹਿਲਾਂ ਤਾਂ ਗੁਰਮੁਖ ਅਤੇ ਜੀਤੇ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਧੀਆਂ ਦਾ ਇੰਨਾ ਉਪਰਾਲਾ ਕੀਤਾ, ਹਰ ਇੱਕ ਸਾਲ ਮਨਾਉਂਦੇ ਆ। ਇਹਨਾਂ ਨੂੰ ਵਧਾਈਆਂ ਦਿੰਦਾ ਅਤੇ ਸਾਰੇ ਨਗਰ ਵਾਸੀ ਬੱਦੋਵਾਲ ਨੂੰ ਵਧਾਈਆਂ ਦਿੰਦੇ ਹਾਂ। ਬਹੁਤ ਵਧੀਆ ਧੀਆਂ ਦਾ ਮੇਲਾ ਹਰ ਇੱਕ ਪਿੰਡ ਨੂੰ ਮਨਾਉਣਾ ਚਾਹੀਦਾ, ਧੀਆਂ ਨੂੰ ਬਹੁਤ ਉੱਪਰ ਰੱਖਣਾ ਚਾਹੀਦਾ, ਮੁੰਡਿਆਂ ਦੇ ਬਰੋਬਰ ਆ ਇਹ। ਸਾਰਿਆਂ ਨੂੰ ਇਹੀ ਆ ਵੀ ਧੀਆਂ ਦਾ ਹ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲਓ। ਜਿਨ੍ਹਾਂ ਨੇ ਵੀ ਧੰਨਵਾਦ ਆ ਜਿਨ੍ਹਾਂ ਦਾ, ਜਿਨ੍ਹਾਂ ਨੇ ਇਹ 'ਚ ਸਹਿਯੋਗ ਪਾਇਆ, ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਨਗਰ ਵਾਸੀ ਬੱਦੋਵਾਲ ਪੰਚਾਇਤ, ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਦਾ ਧੰਨਵਾਦ ਜੀ।
ਇਹ ਸਨ ਇੱਥੋਂ ਦੇ ਸਰਪੰਚ ਸਾਹਿਬਾਨ, ਜਿਨ੍ਹਾਂ ਨੇ ਕਿ ਦੱਸਿਆ ਵੀ ਅੱਜ ਜਿਹੜਾ ਇੱਥੇ ਧੀਆਂ ਦਾ ਲੋਹੜੀ ਮੇਲਾ ਕਰਵਾਇਆ ਜਾ ਰਿਹਾ, ਅਸੀਂ ਉਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਧੀਆਂ ਦੇ ਰੁਤਬੇ ਨੂੰ ਲੈ ਕੇ ਜਿਹੜੇ ਇਹ ਜਿਹੇ ਕਾਰਜ ਨੇ, ਅਸੀਂ ਵੱਡੇ ਪੱਧਰ ਤੇ ਉਹ ਜਿਹੜੇ ਕਾਰਜ ਕਰਵਾਵਾਂਗੇ। ਸਾਡੇ ਕੋਲ ਹੋਰ ਵੀ ਇੱਥੋਂ ਦੇ ਜਿਹੜੇ ਅ, ਪ੍ਰਬੰਧਕ ਨੇ, ਉਹ ਵੀ ਮੌਜੂਦ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਸਿੰਘ ਗਰੇਵਾਲ। ਅੱਜ ਅਸੀਂ ਇੱਥੇ ਧੀਆਂ ਦਾ ਲੋਹੜੀ ਮੇਲਾ ਜਿਹੜਾ ਸਾਡੇ ਗੁਰਮੁਖ ਸਿੰਘ ਤੇ ਜੀਤਾ ਜੀ ਮਨਾ ਰਹੇ ਨੇ, ਉੱਥੇ ਪਹੁੰਚੇ ਹਾਂ। ਮੈਂ ਇਹ ਦੇਖ ਕੇ ਬੜਾ ਖੁਸ਼ ਹਾਂ ਕਿ ਕਿੱਥੇ ਉਹ ਸਮਾਂ ਸੀਗਾ ਕਿ ਜਦੋਂ ਲੋਕ ਧੀਆਂ ਨੂੰ ਢਿੱਡ 'ਚ ਹੀ ਮਾਰ ਦਿੰਦੇ ਸੀ, ਜੰਮਣਾ ਹੀ ਨਹੀਂ ਦਿੰਦੇ, ਉਹਨੂੰ ਜਨਮ ਤੋਂ ਪਹਿਲਾਂ ਹੀ ਉਹਨੂੰ ਮਾਰ ਦਿੰਦੇ ਸੀ, ਪੱਥਰ ਸਮਝਦੇ ਸੀ ਧੀ ਨੂੰ। ਪਰ ਇਹਨਾਂ ਮੁੰਡਿਆਂ ਨੇ ਚਾਰ ਪੰਜ ਸਾਲ ਤੋਂ ਲਗਾਤਾਰ ਜਿਹੜਾ ਉਪਰਾਲਾ ਕੀਤਾ ਕਿ ਧੀ ਸਭ ਤੋਂ ਉੱਪਰ ਹੈ। ਅਗਰ ਧੀ ਹੈ ਤਾਂ ਅਸੀਂ ਹਾਂ, ਜੇ ਧੀ ਹੈ ਨਹੀਂ ਤਾਂ ਤੁਸੀਂ ਕਿੱਥੋਂ ਜੰਮੋਗੇ, ਜੇ ਧੀ ਨਹੀਂ ਤਾਂ ਤੁਸੀਂ ਬੱਚਾ ਕਿੱਥੋਂ ਵਿਆਹੋਗੇ। ਸਾਡੇ ਮੁੰਡਿਆਂ ਤੋਂ ਵੀ ਵੱਧ ਨੇ ਧੀਆਂ। ਇਹਨਾਂ ਦਾ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਬੜਾ ਹੀ ਸਲਾਹੁਣਯੋਗ ਆ ਤੇ ਅਸੀਂ ਵਧਾਈਆਂ ਦਿੰਦੇ ਹਾਂ ਇਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਇਹ ਤੋਂ ਵੱਧ ਚੜ੍ਹ ਕੇ ਮਨਾਉਣ ਤੇ ਇਹਨੂੰ ਬੁਲੰਦੀਆਂ ਛੂਹਣ। ਅਸੀਂ ਇਹਨਾਂ ਦਾ ਸਹਿਯੋਗ ਕਰਦੇ।
ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਉਹ ਬੱਚੀਆਂ ਛੋਟੀਆਂ ਛੋਟੀਆਂ ਮੌਜੂਦ ਨੇ, ਜਿਨ੍ਹਾਂ ਨੇ ਕਿ ਅੱਜ ਬੱਦੋਵਾਲ ਲੋਹੜੀ ਧੀਆਂ ਦੇ ਮੇਲੇ ਤੇ ਪਰਫਾਰਮੈਂਸ ਕੀਤੀ ਹੈ। ਛੋਟੇ ਛੋਟੇ ਬੱਚੇ, ਉਹ ਕਿੰਨੇ ਸੋਹਣੇ ਸਜੇ ਹੋਏ ਨੇ। ਪੁੱਤਰ, ਕੀ ਨਾਮ ਤੁਹਾਡਾ?
ਪਰੀਨੂਰ ਕੌਰ।
ਤੁਸੀਂ ਵੀ ਅੱਜ ਪਰਫਾਰਮੈਂਸ ਕੀਤੀ ਹੈ?
ਹਾਂਜੀ।
ਕੀ ਸੁਣਾਇਆ ਸੀ ਤੁਸੀਂ?
ਮੈਂ ਅ,
ਤੁਸੀਂ ਪਰਫਾਰਮੈਂਸ ਕੀਤੀ ਅੱਜ?
ਹਾਂਜੀ, ਇੱਕ ਇੱਕ ਮੈਂ ਸਿੰਗਿੰਗ ਦੀ ਕੀਤੀ ਆ ਤੇ ਇੱਕ ਡਾਂਸ ਦੀ ਕੀਤੀ ਸੀ।
ਕੀ ਕੀ ਪਰਫਾਰਮੈਂਸ ਕੀਤੀ ਹੈ? ਅੱਛਾ, ਕੋਈ ਪੰਜਾਬੀ ਬੋਲੀ ਆਉਂਦੀ ਆਪਾਂ ਨੂੰ?
ਪੰਜਾਬੀ ਬੋਲੀ ਨਹੀਂ, ਸਿੰਗਿੰਗ ਆਉਂਦੀ ਆ।
ਸੁਣਾਓ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਹੋ ਅੰਮੀ ਮੇਰੀ, ਹਾਂ ਅੰਮੀ ਮੇਰੀ, ਤੂੰ ਦੱਸ ਹੀ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ, ਇਹ ਤਾਰੇ ਕਿੰਨੇ ਸਾਰੇ ਆ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆਂ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਕੇ ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਓ ਅੰਮੀ ਮੇਰੀ, ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਅ, ਤੁਸੀਂ ਦੇਖਿਆ ਇਹ ਬੱਚੀ ਨੇ ਕਿੰਨਾ ਸੋਹਣਾ ਪਰਫਾਰਮੈਂਸ ਕੀਤਾ। ਹੋਰ ਵੀ ਸਾਡੇ ਕੋਲ ਬੱਚੇ ਮੌਜੂਦ ਨੇ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਮਨਜੋਤ।
ਤੁਸੀਂ ਕੀ ਸੁਣਾਇਆ ਸੀ?
ਮੈਂ ਡਾਂਸ ਕੀਤਾ ਸੀ, ਦੋ ਡਾਂਸ ਕੀਤੇ ਸੀ।
ਅੱਛਾ ਅੱਛਾ, ਤੁਹਾਡਾ ਨਾਮ ਕੀ ਹੈ?
ਸੇਜਲ।
ਤੁਸੀਂ ਕੀ ਸੁਣਾਇਆ ਸੀਗਾ?
ਅਸੀਂ ਡਾਂਸ ਹੀ ਕੀਤੇ ਸੀ ਦੋ।
ਅੱਛਾ, ਤੁਸੀਂ
ਮੈਂ ਮੁਸਕਾਨ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡਾ ਨਾਮ?
ਰਾਜਵੀਰ ਕੌਰ।
ਤੁਸੀਂ ਕਿੱਥੋਂ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਸੈਵਨਥ।
ਕਿੱਥੇ ਪੜ੍ਹਦੇ ਹੋ?
Government senior secondary.
ਤੁਹਾਨੂੰ ਇਹ ਲੋਹੜੀ ਧੀਆਂ ਦੀ ਮੇਲਾ ਵਧੀਆ ਲੱਗਿਆ?
ਹਾਂਜੀ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਅੱਜ ਮੈਨੂੰ ਬਹੁਤ ਵਧੀਆ ਲੱਗਿਆ ਧੀਆਂ ਦੇ ਮੇਲੇ 'ਤੇ ਅਤੇ ਇਸ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਿ ਇਸ ਹੀ ਹਰੇਕ ਸਾਲ ਇੱਦਾਂ ਦੀ ਧੀਆਂ ਦੀ ਲੋਹੜੀ ਦਾ ਮੇਲਾ ਮਨਾਇਆ ਜਾਵੇ।
ਤੁਸੀਂ?
ਅਸੀਂ ਵੀ ਡਾਂਸ ਕੀਤਾ।
ਮੇਲਾ ਵਧੀਆ ਲੱਗਿਆ ਤੁਹਾਨੂੰ ਧੀਆਂ ਦਾ?
ਹਾਂਜੀ।
ਠੀਕ ਹੈ, ਇਹੋ ਜਿਹੇ ਮੇਲੇ ਹੋਣੇ ਚਾਹੀਦੇ ਨੇ।
ਹਾਂਜੀ।
ਠੀਕ ਹੈ, ਤੁਹਾਨੂੰ ਵਧੀਆ ਲੱਗਿਆ ਮੇਲਾ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ।
ਤੁਹਾਨੂੰ ਪੁੱਤਰ ਵਧੀਆ ਲੱਗਿਆ?
ਹਾਂਜੀ।
ਠੀਕ ਹੈ, ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਦੂਜੀ।
ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਚੌਥੀ।
ਠੀਕ ਹੈ, ਠੀਕ ਹੈ। ਇਹ ਜਿਹੜੀਆਂ ਬੱਚੀਆਂ ਤੁਸੀਂ ਮੇਰੇ ਸਾਹਮਣੇ ਇਸ ਟਾਈਮ ਦੇਖ ਸਕਦੇ ਹੋ, ਛੋਟੀਆਂ ਛੋਟੀਆਂ ਬੱਚੀਆਂ, ਇਹਨਾਂ ਨੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਪਰਫਾਰਮੈਂਸ ਆ ਇੱਥੇ ਕੀਤੀ ਆ, ਉਹ ਤੁਹਾਨੂੰ ਦੇਖਣ ਨੂੰ ਮਿਲੀ ਆ। ਜਿਵੇਂ ਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਛੋਟੇ ਛੋਟੇ ਕਲਾਸਾਂ ਦੇ ਵਿੱਚ ਪੜ੍ਹਦੇ ਨੇ, ਇਹਨਾਂ ਨੇ ਦੱਸਿਆ ਵੀ ਜਿਹੜਾ ਧੀਆਂ ਦੀ ਲੋਹੜੀ ਮੇਲਾ ਅੱਜ ਇੱਥੇ ਕਰਵਾਇਆ ਜਾ ਰਿਹਾ, ਸਾਨੂੰ ਉਹ ਜਿਹੜਾ ਮੇਲਾ ਬਹੁਤ ਵਧੀਆ ਲੱਗਿਆ। ਇਸ ਤਰ੍ਹਾਂ ਦੇ ਮੇਲੇ ਪਿੰਡਾਂ ਦੇ ਵਿੱਚ ਆਉਣਾ ਹੋਣੇ ਚਾਹੀਦੇ ਨੇ ਤਾਂ ਕਿ ਉਹ ਜਿਹੜੀਆਂ ਧੀਆਂ ਦੇ ਰੁਤਬੇ ਨੂੰ ਉੱਚਾ ਚੱਕਿਆ ਜਾ ਸਕੇ।